ਹਾਂਜੀ ਤੁਹਾਡਾ ਕੀ ਹਾਲ ਹੈ 16 ਜਨਵਰੀ ਨੂੰ ਜਿਹੜਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਜੁਵਲਰ ਦੀ ਦੁਕਾਨ ਦੇ ਉੱਤੇ ਸਟੋਰਸ਼ਨ ਕਾਲ ਵੀ ਆਈ ਸੀ ਸਾਨੂੰ ਪਤਾ ਲੱਗਿਆ ਉਹਨਾਂ ਨੇ ਹਾਲਾਂਕਿ ਸਾਨੂੰ ਕੰਪਲੇਨਟ ਨਹੀਂ ਕੀਤੀ ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਕੰਪਲੇਨੈਂਟਸ ਵੱਲੋਂ ਉਸ ਤੋਂ ਬਾਅਦ ਪਤਾ ਲੱਗਿਆ ਵੀ ਉੱਥੇ ਨੇੜੇ ਕੋਈ ਫਾਇਰ ਵੀ ਕਰਕੇ ਗਿਆ ਬੰਦਾ ਉਹਨਾਂ ਦੇ ਨਜ਼ਦੀਕ ਕਿਸੇ ਕੂੜੇ ਦੇ ਡੰਪ ਤੇ ਵਿੱਚ ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਆਲਦੋ ਕੰਪਲੇਨੈਂਟ ਵੱਲੋਂ ਸਾਨੂੰ ਬਹੁਤ ਇਹਦੇ ਚ ਕੋਆਪਰੇਟ ਨਹੀਂ ਕੀਤਾ ਗਿਆ ਤੇ ਉਹਨੂੰ ਕੇਸ ਨੂੰ ਅਸੀਂ ਜੜੀ ਵੀ ਐਕਸਟਰਸ਼ਨ ਜਿਹਦਾ ਦੀ ਹੁੰਦੀ ਹੈ ਸੈਂਸੇਸ਼ਨਲ ਕ੍ਰਾਈਮ ਉਹਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰਦਾ ਕੈਂਪੇਨ ਵੀ ਚੱਲ ਰਹੀ ਹੈ ਉਹ ਤਾਂ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਕੇਸ ਨੂੰ ਟ੍ਰੇਸ ਕਰਨ ਵਾਸਤੇ ਇਹਦੇ 76 ਨਸ਼ਰਾ ਗੈਂਗ ਜਿਹੜਾ ਹੈਗਾ ਇੱਕ ਬੜਾ ਨੋਟੋਰੀਅਸ ਗੈਂਗਸਟਰ ਹੈ ਉਹਦੇ ਵੱਲੋਂ ਇਹ ਫਰੋਤੀਆਂ ਦੀਆਂ ਕੋਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਇਹਨੂੰ ਅਸੀਂ ਟ੍ਰੇਸ ਕੀਤਾ ਸਭ ਤੋਂ ਪਹਿਲਾਂ ਜਿਹੜਾ ਜਸ਼ਨਦੀਪ ਹੈਗਾ ਲੜਕਾ ਇਹ ਪੱਟੀ ਸ੍ਰਿਆਲੀ ਦਾ ਹੈਗਾ ਸ੍ਰਿਆਲੀ ਪੀਐਸ ਸ੍ਰਿਆਲੀ ਤਰਨਤਾਰਨ ਦਾ 21 ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ 10ਵੀਂ ਪਾਸ ਹੈ ਇਹਨੂੰ ਪਹਿਲਾਂ ਅਸੀਂ ਫੜਿਆ ਔਰ ਇਸ ਤੋਂ ਗੱਲ ਸਾਰੀ ਚੱਲੀ ਕਿ ਜਿਹੜਾ ਜਿਹੜਾ ਹੋਰ ਬੰਦੇ ਇਨਵੋਲਡ ਸੀ ਉਹਦੇ ਬਾਰੇ ਫਿਰ ਜੋਵਨਜੀਤ ਤੇ ਗੁਰਕੀਰਤ ਇਲੀਅਸ ਕੀਰਤ ਜੋਵਨਜੀਤ ਨਿਸ਼ਾਰਾ ਪੰਨੂਆ ਦੇ ਕੋਲ ਪਿੰਡ ਹੈਗਾ ਤਰਨਤਾਰਨ 20 ਸਾਲ ਦਾ ਲੇਬਰ ਦਾ ਕੰਮ ਕਰਦਾ ਇਹਦੇ ਖਿਲਾਫ ਵੀ ਪਰਚਾ ਪਹਿਲਾਂ ਦਰਜਿਆ ਇੱਕ ਸਰਾਲੀ ਥਾਣੇ ਦੇ ਵਿੱਚ ਗੁਰਕੀਰਤ ਇਲੀਅਸ ਕੀਰਤ ਤੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ ਪੁਲਿਸ ਡਿਸਟ੍ਰਿਕਟ ਬਟਾਲੇ ਦਾ ਰਹਿਣ ਵਾਲਾ ਹੁਣ 골ਡਨ ਐਵੇਨਿਊ ਅੰਮ੍ਰਿਤਸਰ ਚ ਰਹਿੰਦਾ ਅੱਜਕੱਲ੍ਹ ਕਿਰਾਏ ਤੇ 20 ਸਾਲ ਦਾ ਇਹ ਡਿਲੀਵਰੀ ਬாய் ਦਾ ਕੰਮ ਕਰਦਾ ਹੈ ਜ਼ੈਪਟੋ ਦੇ ਵਿੱਚ ਔਰ ਐਫ ਆਈਆਰ ਇਹਦੇ ਖਿਲਾਫ ਇੱਕ ਸਾਢੇ ਸਦਰ ਦੀ ਸਨੇਚਿੰਗ ਕਾਰ ਸਨੇਚਿੰਗ ਦੀ ਪੁਰਾਣੀ ਹੈਗੀ ਆ 2025 ਦੀ ਸੋ ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਨੂੰ ਜਿਹੜੀ ਗੱਲ ਬਾਹਰੋਂ ਡਾਇਰੈਕਸ਼ਨ ਮਿਲ ਰਹੀਆਂ ਸੀ ਸੱਤੇ ਵੱਲੋਂ ਕਿ ਤੁਸੀਂ ਇਹ ਕੰਮ ਕਰਨਾ ਤੇ ਤੁਹਾਨੂੰ ਅਸੀਂ ਲਾਲਚ ਵੀ ਦਿੱਤੇ ਗਏ ਇਹਨਾਂ ਨੂੰ ਆਪਸ ਵੀ ਲਾਲਚ ਦਿੱਤੇ ਗਏ ਕਿਸੇ ਨੂੰ ਨਸ਼ੇ ਦਾ ਲਾਲਚ ਕਿਸੇ ਨੂੰ ਕਹਾਂ ਤੁਹਾਨੂੰ ਪੈਸੇ ਦਿੱਤਾ ਦੇਵਾਂਗੇ ਮਿਲਿਆ ਕਿਸੇ ਨੂੰ ਕੁਝ ਵੀ ਨਹੀਂ ਔਰ ਉਸੇ ਜੀ ਨਾਲ ਆ ਕੇ ਤੇ ਇਹਨਾਂ ਨੇ ਸਾਰੀ ਜਿਹੜੀ ਲੌਜਿਸਟਿਕ ਸਪੋਰਟ ਸਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ ਦੋ ਬੰਦਿਆਂ ਨੇ ਤੇ ਇਹਦੇ ਚ ਜਿਹੜਾ ਜੋਬਨਜੀਤ ਹੈ ਉਹ ਮੇਨ ਬੰਦਾ ਸੀ ਜਿਹੜਾ ਮੋਟਰਸਾਈਕਲ ਉਸ ਦਿਨ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਇਨਸੀਡੈਂਟ ਕੀਤਾ ਔਰ ਜਿਹੜੇ ਦੂਜੇ ਦੋ ਨੇ ਜੋ ਆਪਣੇ ਜਸ਼ਨਦੀਪ ਤੇ ਗੁਰਕੀਰਤ ਇਹਨਾਂ ਨੂੰ ਲੌਜਿਸਟਿਕ سپورਟ ਤੇ ਲੋਕਲ سپورਟ ਦੇ ਰਹੇ ਸੀ ਕਿ ਆਇਡੈਂਟੀਫਿਕੇਸ਼ਨ ਵਗੈਰਾ ਕੀਤੀ ਗਈ। ਕੁਝ ਹੋਰ ਬੰਦੇ ਵੀ ਇਹਦੇ ਵਿੱਚ ਅਸੀਂ ਆਇਡੈਂਟੀਫਾਈ ਕਰ ਲਏ ਆ। ਤੇ ਜੋਬਨ ਨੂੰ ਜਦੋਂ ਇੱਥੇ ਲੈ ਕੇ ਆ ਰਹੇ ਸੀ ਸਾਡੀ ਪੁਲਿਸ ਪਾਰਟੀ ਯਾਨੀ ਕਹੇ ਮੇਰੀ ਤਬੀਅਤ ਖਰਾਬ ਹੈ। ਤੇ ਇੱਥੇ ਅਸੀਂ ਜਿਹੜੀ ਪੁਲਿਸ ਪਾਰਟੀ ਤਲਾਸ਼ ਸੀ ਵੀ ਮੁਲਜ਼ਮਾਂ ਦੇ। ਦੂਜੇ ਜਿਹੜੇ ਬੰਦੇ ਸੀ ਇਹਨੇ ਕੋਈ ਟਿਕਾਣੇ ਦੱਸੇ ਸੀ ਇਧਰਲੇ ਅਗਲੇ ਪਾਸੇ ਵੀ ਉੱਥੇ ਲੈ ਕੇ ਜਾ ਰਹੇ ਜਦੋਂ ਉੱਥੇ ਰੋਕੀ ਗੱਡੀ ਤਾਂ ਇਨੇ ਉਹਨਾਂ ਪੈਦਾ ਉਠਾ ਕੇ ਤੇ ਜਿਹੜਾ ਸਰਵਿਸ ਦਾ ਸਾਡਾ ਪਿਸਤਲ ਸੀ ਮੁਲਾਜ਼ਮ ਦਾ ਉਹ ਫੜ ਲਿਆ ਤੇ ਇਸ ਕਫਲ ਇਹਨਾਂ ਦੀ ਆਪਸ ਵਿੱਚ ਕਾਫੀ ਕੁੱਤਮ-ਕੁੱਤਾ ਹੋਈ ਉਸ ਦੇ ਵਿੱਚ ਇੱਕ ਜਿਹੜੀ ਆ ਜਿਹੜੀ ਕਿ ਲੋਡਡ ਸੀਗਾ ਪਿਸਤਲ ਉਹਦੇ ਚ ਲੱਗਦੇ ਇਹਦੇ ਲੱਤੇ ਲੱਗੀ ਇਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਸੀਂ ਤਿੰਨ ਗ੍ਰਫਤਾਰੀਆਂ ਕੀਤੀਆਂ ਔਰ ਬਹੁਤ ਜਲਦੀ ਬਾਕੀ ਵੀ ਹੋਣਗੀਆਂ ਸਾਰਾ ਦਾ ਸਾਰਾ ਕੇਸ ਟ੍ਰੇਸ ਕੀਤਾ बिकॉज ਇਹ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਔਰ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨਮਾਈ ਦੇ ਵਿੱਚ ਏਡੀਸੀਪੀ ਮੈਡਮ ਜਸਰੂਪ ਬਾਠ ਅਨੁਭਵ ਜੈਨ ਜੀ ਸਾਡੇ ਏਸੀਪੀ ਇਸ ਔਰ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਤੇ ਉਹਨਾਂ ਦੀ ਟੀਮ ਨੇ ਔਰ ਇਹਨਾਂ ਨੂੰ ਸੀਆਈਏ ਵੱਲੋਂ ਵੀ ਅਸਿਸਟੈਂਸ ਦਵਾਈ ਗਈ ਇਨਵੈਸਟੀਗੇਸ਼ਨ ਸਟਾਫ ਵੱਲੋਂ ਤੋ ਮੈਂ ਮੈਂ ਸਮਝਦਾ ਕਿ ਬਹੁਤ ਅੱਛੀ ਔਰ ਬੜੇ ਰਿਕਾਰਡ ਟਾਈਮ ਦੇ ਵਿੱਚ ਸਾਰਾ ਇੱਕ ਕੇਸ ਜਿਹੜਾ ਕਿ ਬਲਾਈਂਡ ਸੀ ਬਿਲਕੁਲ ਉਹਨੂੰ ਟ੍ਰੇਸ ਕਰਕੇ ਤੇ ਸਾਰੀ ਕਾਰਵਾਈ ਕੀਤੀ